ਕੋਈ ਹੋਕੇ ਲਾਉਂਦਾ ਫਿਰਦਾ, ਸੁਣ ਲੋ ਹੋਕੇ ਓਏ।
ਜਿਹੜਾ ਇਹ ਹੋਕਾ ਨਾ, ਇਹ ਇੱਕ ਅਪੀਲ ਆ, ਇਹ ਇੱਕ ਦਰਦ ਆ।
ਜੇ ਨਾ ਜਾਗੇ ਹੋ ਜਾਵਣਗੇ ਧੋਖੇ ਓਏ।
jasbir jassi ਹੁਣਾਂ ਨੇ ਜਿਹੜਾ ਇਹ ਗੀਤ ਗਾਇਆ, ਬਲਵਿੰਦਰ, ਮੈਂ ਚਾਹੁੰਦਾ ਵੀ ਹਰ ਉਹ ਪੰਜਾਬੀ ਸੁਣੇ।
ਕੋਈ ਹੋਕੇ ਲਾਉਂਦਾ ਫਿਰਦਾ, ਸੁਣ ਲੋ ਹੋਕੇ ਓਏ।
ਇਹ ਤਾਂ ਇੱਕ ਤਰਾਸਦੀ ਆਪਣੇ ਪੰਜਾਬੀਆਂ ਦੀ ਕਿ ਆਪਾਂ ਚੰਗੀਆਂ ਚੀਜ਼ਾਂ ਸੁਣਨੋਂ ਹਟ ਗਏ। ਸੁਚੇਤ ਬਹੁਤ ਨੇ ਉਹ, ਚਿੰਤਾ ਬਹੁਤ ਕਰਦੇ ਨੇ ਪੰਜਾਬ ਦੀ, ਪਹਿਰਾਵੇ ਨੂੰ ਲੈ ਕੇ, ਪਾਣੀਆਂ ਨੂੰ ਲੈ ਕੇ, ਨੌਜਵਾਨਾਂ ਨੂੰ ਲੈ ਕੇ। ਯੂਥ ਬਾਰੇ ਤਾਂ ਉਹਨਾਂ ਨੇ ਬਾਹਲਾ ਕੁਛ ਲਿਖਿਆ। ਪਿਛਲੇ ਦਿਨੀ ਉਹ ਬਹੁਤ ਚਰਚਾ 'ਚ ਰਹੇ ਕਿ ਉਹਨਾਂ ਨੇ ਡੇਰਾਵਾਦ ਨੂੰ ਲੈ ਕੇ ਕਟਾਕਸ਼ ਕੀਤੇ ਸੀਗੇ। ਟੂਣੇ ਕਰ ਕਰਕੇ, ਨਾਰੀਅਲ ਪਾ ਪਾ ਕੇ ਪੰਜਾਬ ਦਾ ਪਾਣੀ ਗੰਧਲਾ ਕਰਤਾ। ਕਿਹਨੇ ਕੀਤਾ? ਪੰਜਾਬ ਦੇ ਲੋਕਾਂ ਨੇ। jasbir jassi ਉਹਨਾਂ ਨੇ ਜਿਹੜੀਆਂ ਚੀਜ਼ਾਂ ਗਾਈਆਂ, ਉਹ ਅੱਜ ਤੱਕ ਲੋਕ ਸੁਣਦੇ ਨੇ। ਮਾਨ ਸਾਹਿਬ ਹੁਣਾਂ ਨਾਲ ਵੀ ਇਹਨਾਂ ਦੀ ਬੈਠਣੀ ਉੱਠਣੀ ਆ, ਫੇਰ ਵੀ ਇਹਨਾਂ ਨੇ ਏਡੀ ਬੇਬਾਕੀ ਦੇ ਨਾਲ ਬੋਲੇ ਕਿ ਇਹਨਾਂ ਨੇ ਇਹ ਨਹੀਂ ਸੋਚਿਆ ਕਿ ਯਾਰ ਵੀ ਕਈ ਬੰਦੇ ਇਸ ਗੱਲੋਂ ਚੁੱਪ ਹੋ ਜਾਂਦੇ ਹੁੰਦੇ ਆ ਕਿ ਯਾਰ ਮੇਰਾ ਉਸ ਬੰਦੇ ਨਾਲ ਬਹਿਣੀ ਉੱਠਣੀ ਆ ਜਾਂ ਉਸ ਬੰਦੇ ਨਾਲ ਮੇਰਾ ਸਰਕਲ ਆ, ਤੇ ਤਾਂ ਗੱਲਾਂ ਤੇ ਪਰਦੇ ਪਾ ਦਿੰਦਾ ਬੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ THE TV NRI programme ਗੱਲ ਚੋਂ ਗੱਲ ਵਿੱਚ ਤੁਹਾਡਾ ਸਵਾਗਤ ਹੈ। ਤਾਂ ਪੰਜਾਬੀ ਗਾਇਕ jasbir jassi ਦਾ ਕੱਲ ਇੱਕ ਗੀਤ ਆਇਆ ਹੈ ਹੋਕੇ, ਜਿਸ ਦੇ ਵਿੱਚ ਕਈ ਮਸਲਿਆਂ ਨੂੰ ਲੈ ਕੇ ਚਰਚਾ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਇਸੇ ਗੀਤ ਨੂੰ ਲੈ ਕੇ ਅੱਜ ਚਰਚਾ ਕਰਾਂਗੇ, ਨਾਲ ਹੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਜੋ ਕੁਝ ਅੱਜ ਕੱਲ ਚੱਲ ਰਿਹਾ ਹੈ ਉਸ ਦੇ ਉੱਤੇ ਵੀ ਚਰਚਾ ਕਰਾਂਗੇ। ਮੇਰੇ ਸਹਿਯੋਗੀ ਜਸਪ੍ਰੀਤ ਮੇਰੇ ਨਾਲ ਨੇ। ਤਾਂ ਜਸਪ੍ਰੀਤ, ਗੀਤ ਆ ਜਿਹੜਾ jasbir jassi ਦਾ ਆਇਆ ਹੈ, ਉਹ ਅਕਸਰ ਹੀ ਖਬਰਾਂ ਦੇ ਵਿੱਚ ਰਹਿੰਦੇ ਨੇ, ਪੰਜਾਬ ਦੇ ਵੱਖੋ ਵੱਖ ਮਸਲਿਆਂ ਦੇ ਉੱਤੇ ਉਹ ਬੋਲਦੇ ਰਹਿੰਦੇ ਨੇ। ਤਾਂ ਆਪਣੇ ਗੀਤ ਦੇ ਵਿੱਚ ਵੀ ਉਹਨਾਂ ਨੇ ਕੁਝ ਇਹੀ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਵੇਂ ਦੇਖਦੇ ਹੋ?
ਬਲਵਿੰਦਰ, jasbir jassi ਹੁਣੀ ਵਾਹਿਦ ਅਜਿਹੇ ਕਲਾਕਾਰ ਆ ਜਿਨ੍ਹਾਂ ਨੂੰ ਪਬਲਿਸਿਟੀ ਦੀ ਲੋੜ ਨਹੀਂ ਹੈ।
ਜੀ।
ਉਹ ਬਹੁਤ ਆਪਦੇ ਆਪ 'ਚ ਇੱਕ ਫੇਸ ਆ। jasbir jassi ਹੁਣਾਂ ਨੇ ਜਿਹੜੀਆਂ ਚੀਜ਼ਾਂ ਗਾਈਆਂ, ਉਹ ਅੱਜ ਤੱਕ ਲੋਕ ਸੁਣਦੇ ਨੇ। ਰਹੀ ਗੱਲ ਇਹ ਕਿ ਸੁਚੇਤ ਬਹੁਤ ਨੇ ਉਹ, ਚਿੰਤਾ ਬਹੁਤ ਕਰਦੇ ਨੇ ਪੰਜਾਬ ਦੀ, ਪਹਿਰਾਵੇ ਨੂੰ ਲੈ ਕੇ, ਪਾਣੀਆਂ ਨੂੰ ਲੈ ਕੇ, ਨੌਜਵਾਨਾਂ ਨੂੰ ਲੈ ਕੇ।
ਜੀ।
ਯੂਥ ਬਾਰੇ ਤਾਂ ਉਹਨਾਂ ਨੇ ਬਾਹਲਾ ਕੁਛ ਲਿਖਿਆ। ਜਦੋਂ ਉਹਨਾਂ ਨੇ ਗਾਇਆ ਪਿਛਲੇ ਦਿਨੀ ਉਹ ਬਹੁਤ ਚਰਚਾ 'ਚ ਰਹੇ ਕਿ ਉਹਨਾਂ ਨੇ ਡੇਰਾਵਾਦ ਨੂੰ ਲੈ ਕੇ ਕਟਾਕਸ਼ ਕੀਤੇ ਸੀਗੇ।
ਜੀ।
ਬਹੁਤ ਸਾਰੇ ਉਹਨਾਂ ਦੇ ਆਪਦੇ ਵੀ ਕਲਾਕਾਰ ਭਾਈਚਾਰਾ ਹੋਊਗਾ ਜਿਹੜੇ ਉਹਨਾਂ ਦੇ ਵਿਰੁੱਧ ਹੋ ਗਿਆ ਸੀ ਕਿ ਉਹਨਾਂ ਨੇ ਕਿਸੇ ਜਗ੍ਹਾ ਨੂੰ ਲੈ ਕੇ ਤੰਜ ਕੱਸੇ, ਕਲਾਕਾਰਾਂ ਨੂੰ ਲਾਹਨਤਾਂ ਪਾਈਆਂ।
ਜੀ।
ਜਿਵੇਂ ਇਸ ਗਾਣੇ ਦੀ ਆਪਾਂ ਗੱਲ ਕਰ ਲਈਏ, ਕਿ ਇਸ ਗਾਣੇ 'ਚ ਇਹ ਵੀ ਦਰਸਾਇਆ ਗਿਆ ਕਿ ਕਲਾਕਾਰ ਹੀ ਜਿਹੜਾ ਨਸ਼ਿਆਂ ਦੀਆਂ ਸਾਖੀਆਂ ਸੁਣਾਉਂਦੇ ਆ।
ਜੀ।
ਪਾਣੀ ਗੰਧਲੇ ਕਰਤੇ, ਟੂਣੇ ਕਰ ਕਰਕੇ, ਨਾਰੀਅਲ ਪਾ ਪਾ ਕੇ ਪੰਜਾਬ ਦਾ ਪਾਣੀ ਗੰਧਲਾ ਕਰਤਾ। ਕਿਹਨੇ ਕੀਤਾ? ਪੰਜਾਬ ਦੇ ਲੋਕਾਂ ਨੇ।
ਆ ਸਾਡੇ ਇੱਥੇ ਮੰਡੀ ਗੋਬਿੰਦਗੜ੍ਹ ਸ਼ਹਿਰ ਪੈਂਦਾ, ਤੁਸੀਂ ਅਕਸਰ ਗਏ ਹੋਣੇ ਉੱਥੇ। ਤਾਂ ਉੱਥੇ ਇੱਕ ਸੂਆ ਲੰਘਦਾ ਜੀ, ਉਸ ਸੂਏ 'ਚ ਓਨਾ ਪਾਣੀ ਨਹੀਂ ਹੁੰਦਾ ਜਿੰਨੇ ਆਹ ਨਾਰੀਅਲ ਵਗੈਰਾ ਮਿਲਦੇ ਨੇ, ਕਿਉਂਕਿ ਸ਼ਹਿਰੀ ਇਲਾਕਾ ਏ, ਲੋਕ ਪਾਠ ਪੂਜਾ ਕਰਨ ਆਉਂਦੇ ਨੇ ਅਤੇ ਜਦੋਂ ਗਣਪਤੀ ਵਿਸਰਜਨ ਹੁੰਦਾ ਏ ਉਦੋਂ ਸੂਏ 'ਚ ਵੀ ਕਈ ਲੋਕ ਨੇ ਜਿਹੜੇ ਉਹ ਵਿਸਰਜਨ ਕਰ ਦਿੰਦੇ ਨੇ ਅਤੇ ਹੋਰ ਬਹੁਤ ਸਾਰੀਆਂ ਇਤਰਾਜ਼ਯੋਗ ਚੀਜ਼ਾਂ ਨੇ ਜਿਹੜੀਆਂ ਉਹ ਵੀ ਸਿੱਟੀਆਂ ਜਾਂਦੀਆਂ ਨੇ। ਅਤੇ ਜਿਵੇਂ ਤੁਸੀਂ ਗੱਲ ਕੀਤੀ ਹੈ jasbir jassi ਦੀ ਕਿ ਉਹ ਮਸਲੇ ਚੱਕਦੇ ਰਹਿੰਦੇ ਨੇ, ਕਿਉਂਕਿ ਉਹ ਇੱਕ ਅਜਿਹੇ ਗਾਇਕ ਨੇ ਜਿਨ੍ਹਾਂ ਨੇ ਪੰਜਾਬ ਦਾ ਕਾਲਾ ਦੌਰ ਦੇਖਿਆ ਏ। ਉਹ ਪੰਜਾਬ ਪੁਲਿਸ ਦੇ ਵਿੱਚ ਹੁੰਦੇ ਸੀ ਤਾਂ KPS Gill ਨੂੰ ਉਹਨਾਂ ਨੇ ਗੀਤ ਵੀ ਸੁਣਾਏ ਨੇ। KPS Gill ਦੇ ਕਿਰਦਾਰ ਬਾਰੇ ਵੀ ਉਹਨਾਂ ਨੇ ਕਈ ਇੰਟਰਵਿਊਆਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਕੀਤੀਆਂ ਨੇ। ਤਾਂ ਕਿਤੇ ਨਾ ਕਿਤੇ ਬੰਦੇ ਦੇ ਮਨ 'ਚ ਹੁੰਦਾ, ਕਿਉਂਕਿ ਆਪਾਂ ਅੱਜ ਜਿਵੇਂ ਵੀ ਹਾਂ, ਅੱਜ ਭਾਵੇਂ ਆਪਣੇ ਅੱਗੇ ਬਹੁਤ ਸਾਰੇ ਚੈਲੰਜ ਨੇ, ਪੰਜਾਬ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਏ, ਦੂਜੇ ਪਾਸੇ ਜੋ ਕੁਛ ਪਿਛਲੇ ਸਮਿਆਂ 'ਚ ਪੰਜਾਬ ਨੇ ਹੰਢਾਇਆ ਏ ਉਹਦੇ ਜ਼ਖਮ ਨੇ ਜਿਹੜੇ ਉਹ ਜ਼ਰੂਰ ਪੰਜਾਬ ਦੇ ਸੀਨੇ 'ਤੇ ਨੇ, ਜਿਨ੍ਹਾਂ ਦਾ ਇਨਸਾਫ ਨਹੀਂ ਮਿਲਿਆ, ਉਹ ਗੱਲਾਂ ਵੀ ਪੰਜਾਬ ਦੇ ਸੀਨੇ 'ਤੇ ਨੇ। ਤਾਂ ਇਸੇ ਸਭ ਨੂੰ ਲੈ ਕੇ ਚਰਚਾ ਹੈ ਜਿਹੜੀ ਉਹ ਚੱਲਦੀ ਰਹਿੰਦੀ ਹੈ। jasbir jassi ਨਹੀਂ, ਹੋਰ ਬਥੇਰੇ ਗਾਇਕ ਨੇ ਜਿਨ੍ਹਾਂ ਨੇ ਚੰਗੇ ਗੀਤਾਂ ਦੇ ਵਿੱਚ ਮਸਲੇ ਚੁੱਕਣ ਦੀ ਗੱਲ ਕੀਤੀ ਹੈ, ਪਰ ਲੋਕ ਸੁਣਦੇ ਨਹੀਂ ਹੈਗੇ।
ਨਾ, ਇਹ ਤਾਂ ਬਲਵਿੰਦਰ ਜੀ, ਇਹ ਤਾਂ ਇੱਕ ਤਰਾਸਦੀ ਆਪਣੇ ਪੰਜਾਬੀਆਂ ਦੀ ਕਿ ਆਪਾਂ ਚੰਗੀਆਂ ਚੀਜ਼ਾਂ ਸੁਣਨੋਂ ਹਟ ਗਏ। ਪਰ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਕਿ jasbir jassi ਨੇ ਜਿਹੜਾ ਹੋਕਾ ਲਾਇਆ, ਨਵਾਂ ਗੀਤ ਆਇਆ, ਤਾਂ ਸਾਰੇ ਪੰਜਾਬੀਆਂ ਨੂੰ ਉਸ ਹੋਕੇ ਦੇ ਨਾਲ ਹੋਕਾ ਲਾਉਣਾ ਚਾਹੀਦਾ।
ਜੀ।
ਕਿਉਂ? ਕਿਉਂਕਿ ਉਹਨਾਂ ਨੇ ਗੱਲ ਕਮਰਸ਼ੀਅਲ, ਹਰ ਕਲਾਕਾਰ ਆਪਦੇ ਗੀਤ ਦੇ ਰਾਹੀਂ ਕੁਛ ਨਾ ਕੁਛ ਕਮਾਉਣਾ ਚਾਹੁੰਦਾ, ਪਰ jasbir jassi ਹੁਣਾਂ ਨੇ ਇਹ ਉਪਰਾਲਾ ਜਿਹੜਾ ਕੀਤਾ, ਇਹਨਾਂ ਨੂੰ ਇਹ ਤਾਂ ਲੋੜ ਨਹੀਂ ਹੈ ਕਿ ਇਹ ਚੱਲ ਨਹੀਂ ਰਹੇਗੇ ਜਾਂ ਫੇਲ ਕਲਾਕਾਰ ਨੇ ਤਾਂ ਲੋਕਾਂ ਦੀਆਂ ਗੱਲਾਂ ਕਰਕੇ ਜਾਂ ਕੰਟਰੋਵਰਸੀ ਕਰਕੇ ਅੱਗੇ ਆ ਰਹੇ ਨੇ।
ਜੀ।
ਉਹ ਤਾਂ ਆਪਦੇ ਆਪ ਦੇ ਵਿੱਚ ਚਲਦੀ ਫਿਰਦੀ ਯੂਨੀਵਰਸਿਟੀ ਆ। ਕਮਾਲ ਦੀ ਗਾਇਕੀ, ਕਮਾਲ ਦਾ ਪਹਿਰਾਵਾ, ਕਮਾਲ ਦੇ ਲੋਕਾਂ 'ਚ ਉੱਠਣੀ ਬੈਠਣੀ। ਜੇ ਆਪਾਂ ਗੱਲ ਕਰ ਲਈਏ ਵੀ ਹੁਣ ਤੱਕ ਜੇ ਮੇਰੀ ਸੋਚ ਤੋਂ ਜੇ ਮੈਂ ਮੰਨ ਕੇ ਚੱਲਾਂ ਵੀ ਜਿੰਨੀ ਕੁ ਮੇਰੀ ਉਮਰ ਆ, ਉਹਦੇ ਹਿਸਾਬ ਨਾਲ ਕਿਆ ਹੀਰ ਗਾਈ ਆ, ਉਹ ਇੱਕ ਤਰ੍ਹਾਂ ਦਾ ਥੰਮ ਖੜਾ ਕਰਤਾ। ਗਾਣੇ ਉਹਨਾਂ ਦੇ ਜਿੰਨੇ ਵੀ ਗਾਏ ਆ ਉਹ ਵੀ ਹਜੇ ਤੱਕ ਲੋਕ ਸੁਣਦੇ ਨੇ। ਪਰ ਜਿਹੜਾ ਇਹ ਹੋਕਾ ਨਾ, ਇਹ ਇੱਕ ਅਪੀਲ ਆ, ਇਹ ਇੱਕ ਦਰਦ ਆ। jasbir jassi ਹੁਣਾਂ ਨੇ ਜਿਹੜਾ ਇਹ ਗੀਤ ਗਾਇਆ, ਬਲਵਿੰਦਰ, ਮੈਂ ਚਾਹੁੰਦਾ ਵੀ ਹਰ ਉਹ ਪੰਜਾਬੀ ਸੁਣੇ।
ਜੀ।
ਇੱਕ ਚੀਜ਼ ਹੋਰ ਹੈ ਕਿ ਕਿਸੇ ਵਿਦਵਾਨ ਨੇ ਕਿਹਾ ਹੈ, ਕਿਸੇ ਹੋਰ ਦੇਸ਼ ਦੇ ਕੋਈ ਵੱਡੇ ਵਿਦਵਾਨ ਹੋਏ ਨੇ, ਉਹਨਾਂ ਨੇ ਇਹ ਗੱਲ ਆਖੀ ਹੈ ਕਿ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੀ ਜਿਹੜੀ ਨੌਜਵਾਨੀ ਆ ਉਹਦੀ ਜ਼ੁਬਾਨ 'ਤੇ ਗੀਤ ਕਿਹੜੇ ਨੇ, ਤਾਂ ਮੈਂ ਤੁਹਾਨੂੰ ਤੁਹਾਡੇ ਦੇਸ਼ ਦਾ ਭਵਿੱਖ ਦੱਸਾਂਗਾ। ਕੁਝ ਅਜਿਹੀਆਂ ਸਤਰਾਂ ਨੇ ਜਿਹੜੀਆਂ ਉਹਨਾਂ ਨੇ ਕਹੀਆਂ ਨੇ।
ਹੂੰ
ਆਪਣੇ ਗਾਣੇ ਚੱਲਦੇ ਨੇ ਦਾਰੂ ਵਾਲੇ, ਹੈ ਨਾ, ਚਿੱਟਾ, ਉਹ ਨਸ਼ਾ ਜਿਹਦਾ ਨਾਂ ਸੁਣ ਕੇ ਮਾਪੇ ਕੰਬ ਜਾਂਦੇ ਨੇ ਵੀ ਕਿਤੇ ਮੇਰਾ ਪੁੱਤ ਇਸ ਨਸ਼ੇ 'ਤੇ ਨਾ ਲੱਗ ਜਾਵੇ।
ਹੂੰ
ਕਈ ਥਾਵਾਂ 'ਤੇ ਲੋਕ ਆਪਣੇ ਪੁੱਤਾਂ ਨੂੰ ਰਿਸ਼ਤੇਦਾਰੀ 'ਚ ਰਹਿਣ ਭੇਜ ਦਿੰਦੇ ਨੇ, ਕਈ ਲੋਕ ਨੇ ਜਿਹੜੇ ਉਹ ਵਿਦੇਸ਼ਾਂ 'ਚ ਭੇਜ ਦਿੰਦੇ ਨੇ।
ਹੂੰ
ਤਾਂ ਉਹ ਚਿੱਟੇ ਨੂੰ ਗੀਤਾਂ 'ਚ ਐਂ ਗਾਇਆ ਜਾਂਦਾ ਜਿਵੇਂ ਉਹ ਬਹੁਤ ਮਹਾਨ ਚੀਜ਼ ਹੋਵੇ, ਉਹ ਕਰਨ ਦੇ ਨਾਲ ਸ਼ੋਭਾ ਬਣਦੀ ਹੋਵੇ।
ਹੂੰ
ਦੂਜਾ, ਵਿਆਹਾਂ 'ਚ ਗੀਤ ਚੱਲਦੇ ਨੇ ਅਕਸਰ ਦਾਰੂ ਵਾਲੇ, ਬੰਦਾ ਨੱਚਦਾ ਏ, ਸੂਫੀ ਬੰਦਾ ਜਦੋਂ ਨੱਚਦਾ ਕਹਿੰਦੇ ਫੀਲਿੰਗ ਜਿਹੀ ਨਹੀਂ ਆਉਂਦੀ, ਹੁੰਦਾ ਵੀ ਚਲੋ ਬੰਦੇ ਦੇ ਮਨ 'ਚ ਕਿਤੇ ਨਾ ਕਿਤੇ ਖਿਆਲ ਜ਼ਰੂਰ ਆਉਂਦਾ ਵੀ ਪੈਗ ਲਾ ਕੇ ਦੇਖ ਲੈਂਦੇ ਹਾਂ ਵੀ ਕੀ ਹਿਸਾਬ ਕਿਤਾਬ ਬਣਦਾ ਏ।
ਹੂੰ ਹੂੰ
ਤਾਂ ਫਿਰ ਤੁਹਾਨੂੰ ਪਤਾ ਹੀ ਐਵੇਂ ਹੀ ਹੋਰ ਨਸ਼ੇ ਨੇ ਜਿਹੜੇ ਉਹਨਾਂ ਨੂੰ ਵੀ ਗੀਤਾਂ 'ਚ ਪ੍ਰਮੋਟ ਕੀਤਾ ਜਾਂਦਾ ਏ।
ਹੂੰ। jasbir jassi ਉਹਨਾਂ ਨੇ ਬਲਵਿੰਦਰ ਜਦੋਂ ਵੀ ਚਰਚਾ ਸ਼ੁਰੂ ਕੀਤੀ ਸੀ, ਇਹ ਅੱਜ ਤੋਂ 15-20 ਸਾਲ ਪਹਿਲਾਂ ਵੀ ਬੋਲੇ ਸੀ। ਜਦੋਂ jasbir jassi ਉਹਨਾਂ ਨੇ ਬੋਲਿਆ ਸੀ ਤੇ ਸਹਿਚਾਰ ਇਹਨਾਂ ਦਾ ਗੁਰਦਾਸ ਮਾਨ ਜੀ ਹੁਣਾਂ ਨਾਲ ਵੀ ਆ, ਮਾਨ ਸਾਹਿਬ ਹੁਣਾਂ ਨਾਲ ਵੀ ਇਹਨਾਂ ਦੀ ਬੈਠਣੀ ਉੱਠਣੀ ਆ। ਫੇਰ ਵੀ ਇਹਨਾਂ ਨੇ ਏਡੀ ਬੇਬਾਕੀ ਦੇ ਨਾਲ ਬੋਲੇ ਕਿ ਇਹਨਾਂ ਨੇ ਇਹ ਨਹੀਂ ਸੋਚਿਆ ਕਿ ਯਾਰ ਵੀ ਕਈ ਬੰਦੇ ਇਸ ਗੱਲੋਂ ਚੁੱਪ ਹੋ ਜਾਂਦੇ ਹੁੰਦੇ ਆ ਕਿ ਯਾਰ ਮੇਰਾ ਉਸ ਬੰਦੇ ਨਾਲ ਬਹਿਣੀ ਉੱਠਣੀ ਆ ਜਾਂ ਉਸ ਬੰਦੇ ਨਾਲ ਮੇਰਾ ਸਰਕਲ ਆ, ਤੇ ਤਾਂ ਗੱਲਾਂ ਤੇ ਪਰਦੇ ਪਾ ਦਿੰਦਾ ਬੰਦਾ। ਪਰ ਇਹਨਾਂ ਨੇ ਕਿੰਨੀਆਂ ਇੰਟਰਵਿਊ ਕਰ ਲਈਆਂ ਨੇ, ਜਿਹੜੀ ਚੀਜ਼ ਸਹੀ ਆ ਉਹਨਾਂ ਨੂੰ ਸਹੀ ਕਿਹਾ। ਪਰਦੇ ਪਾਉਣ ਵਾਲੇ ਤਾਂ ਹੋਰ ਬਹੁਤ ਕਲਾਕਾਰ ਨੇ ਜਿਹੜੀਆਂ ਲੋਕਾਂ ਦੀਆਂ ਗੱਲਾਂ ਤੇ ਪਰਦੇ ਪਾ ਦਿੰਦੇ ਨੇ, ਚਾਹੇ ਉਹ ਰਾਜਨੀਤੀ ਦੇ ਹਿੱਸੇ ਆਏ ਨੇ, ਚਾਹੇ ਉਹ ਕਲਾਕਾਰੀ ਦੇ ਲੇਖੇ ਨੇ। ਬਹੁਤ ਸਾਰੇ ਕਲਾਕਾਰ ਆ ਜਿਹੜੇ ਕਹਿ ਦਿੰਦੇ ਆ ਕਿ ਨਹੀਂ ਯਾਰ ਮੇਰੀ ਉਹਦੇ ਨਾਲ ਲਿਹਾਜ਼ ਆ ਤੇ ਮੈਂ ਉਹਨੂੰ ਕੁਛ ਕਹਿ ਨਹੀਂ ਸਕਦਾ, ਪਰ ਉਹ ਕੰਮ ਗਲਤ ਕਰ ਰਿਹਾ। ਪਰ jasbir jassi ਹੁਣਾਂ ਨੇ ਗਾਣਿਆਂ ਦੇ ਰਾਹੀਂ ਜਾਂ ਇੰਟਰਵਿਊਜ਼ ਦੇ ਰਾਹੀਂ ਉਸ ਚੀਜ਼ ਨੂੰ ਲੋਕਾਂ ਨੂੰ ਚਾਨਣ ਕਰਤਾ। ਬਲਵਿੰਦਰ, ਲੋਕਾਂ ਨੂੰ ਪਤਾ ਜ਼ਰੂਰ ਆ ਪਰ ਬੋਲ ਨਹੀਂ ਸਕਦੇ, ਜਾਂ ਉਹਨਾਂ ਨੂੰ ਇੱਕ ਅਜਿਹਾ ਚਿਹਰਾ ਚਾਹੀਦਾ ਜਿਹੜਾ ਯੂਨੀਵਰਸਲ ਹੋਵੇ ਜਾਂ ਜਿਹੜਾ ਬੰਦੇ ਨੂੰ ਇੱਕ ਗੱਲ ਆਖੀ ਤੇ ਸਾਰੀ ਦੁਨੀਆ ਤੱਕ ਸੁਨੇਹਾ ਜਾਵੇ।
ਇੱਕ ਚੀਜ਼ ਇਹ ਵੀ ਹੋਈ ਆ ਨਾ ਬਾਈ ਕਿ ਕੁਛ ਕੁ ਗਾਇਕਾਂ ਨੇ ਪੰਜਾਬ ਦੇ ਗੰਭੀਰ ਮਸਲਿਆਂ ਉੱਤੇ ਗੀਤ ਗਾਏ ਜਾਂ ਫਿਰ ਸਟੇਜ 'ਤੇ ਕੋਈ ਗੱਲ ਆਖੀ ਤਾਂ ਬਾਅਦ ਦੇ ਵਿੱਚ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਆਪਾਂ ਦੇਖਿਆ ਹੈ ਕਿ ਜਿਵੇਂ ਕਿਸਾਨ ਅੰਦੋਲਨ ਸੀ, ਕਿਸਾਨ ਅੰਦੋਲਨ ਦੇ ਵਿੱਚ ਬਹੁਤ ਸਾਰੇ ਗਾਇਕ ਨੇ ਜਿਹੜੇ ਉਹ ਅੱਗੇ ਹੋ ਕੇ ਆਪਣੀ ਭੂਮਿਕਾ ਨਿਭਾਉਂਦੇ ਨਜ਼ਰ ਹੀ ਪਏ, ਗੀਤ ਵੀ ਕੱਢੇ ਗਏ, ਲੇਕਿਨ ਹੁਣ ਫਿਰ ਤੋਂ ਕਿਸਾਨ ਅੰਦੋਲਨ ਹੋਇਆ, ਫਿਰ ਵੀ ਜਿਹੜੇ ਗਾਇਕ ਨੇ ਜ਼ਿਆਦਾ ਐਕਟਿਵ ਨਹੀਂ ਦਿਖ ਰਹੇ।
ਹੂੰ
ਤਾਂ ਕਿਤੇ ਨਾ ਕਿਤੇ ਇਹ ਲੋਕ ਨੇ ਜਿਹੜੇ ਵੀ ਮੁਸ਼ਕਲ ਦੇ ਵਿੱਚ ਨੇ, ਕਿਉਂਕਿ ਅਗਲੇ ਨੇ ਵੀ ਆਪਣਾ ਘਰ-ਬਾਰ ਚਲਾਉਣਾ, ਆਪਣਾ ਬਿਜ਼ਨਸ ਚਲਾਉਣਾ, ਵਿਦੇਸ਼ਾਂ 'ਚ ਜਾ ਕੇ ਟੂਰ ਵੀ ਲਾਉਣੇ ਨੇ, ਅਤੇ ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਆ ਅਤੇ ਇਹ ਗੱਲ ਆਖੀ ਜਾਂਦੀ ਆ ਵੀ ਨਾਲ ਨਾ ਤਾਂ ਇੰਡਸਟਰੀ ਨੇ ਖੜ੍ਹਨਾ, ਨਾਲ ਨਾ ਫਿਰ ਲੋਕਾਂ ਨੇ ਖੜ੍ਹਨਾ, ਕੋਈ ਵੀ ਨਾਲ ਖੜ੍ਹਨ ਵਾਲਾ ਨਹੀਂ ਹੋਊਗਾ।
ਹੂੰ ਬਿਲਕੁਲ
ਦੋ ਚਾਰ ਆਪਣੇ ਹੁੰਦੇ ਨੇ, ਬੰਦਾ ਮੁਸ਼ਕਿਲ ਸਮਾਂ ਜਿਹੜਾ ਉਹ ਹੰਢਾਉਂਦਾ ਏ।
ਬਿਲਕੁਲ।
ਪਰ ਕਿਤੇ ਨਾ ਕਿਤੇ ਸਾਡੇ ਸਰੋਤਿਆਂ ਦੀ ਵੀ ਇਹ ਗਲਤੀ ਹੈ ਕਿ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਨਹੀਂ ਕੀਤਾ ਜਾਂਦਾ। ਅਖੀਰ ਦੇ ਵਿੱਚ ਮੈਂ ਇੱਕ ਐਗਜ਼ਾਮਪਲ ਦੇਣੀ ਚਾਹੂੰਗਾ ਕਿ ਸਕੂਲ ਟਾਈਮ ਅਸੀਂ ਇੱਕ ਪ੍ਰੋਗਰਾਮ ਦੇ ਵਿੱਚ ਗਏ, ਰੋਡ ਸੇਫਟੀ ਬਾਰੇ ਪੰਜਾਬ ਜਿਹੜੀ ਪੁਲਿਸ ਆ ਉਹਨੇ ਇੱਕ ਪ੍ਰੋਗਰਾਮ ਕਰਵਾਇਆ ਸੀ, ਜਿਸ ਦੇ ਵਿੱਚ ਕਈ ਗਾਇਕ ਨੇ ਜਿਹੜੇ ਉਹ ਆਏ ਹੋਏ ਸਨ। ਤਾਂ ਇੱਕ ਛੋਟਾ ਜਿਹਾ ਗਾਇਕ ਆਇਆ ਸੀ, ਛੋਟਾ ਗਾਇਕ ਤਾਂ ਆਪਾਂ ਨਹੀਂ ਕਹਿ ਸਕਦੇ, ਬਹੁਤ ਸੋਹਣਾ ਗੀਤ ਸੀ ਉਸਦਾ ਆਪਣੀ ਮਾਂ ਦੇ ਬਾਰੇ, ਹੈ ਨਾ।
ਹੂੰ
ਤੇ ਉਸ ਤੋਂ ਬਾਅਦ ਕੁਲਵੀਰ ਝਿੰਜਰ ਆਏ, ਕੁਲਵੀਰ ਝਿੰਜਰ ਨੇ ਵੀ ਇੱਕ ਗੀਤ ਸੁਣਾਇਆ ਸੀ ਉੱਥੇ ਵੀ ਛੇਤੀ ਮੁੜ ਜਾਣਾ ਯਾਰਾ ਯਾਦ ਪੰਜਾਬ ਦੀ ਆਉਂਦੀ ਆ ਨਾ।
ਹੂੰ
ਉਹਨਾਂ ਨੇ ਇਹ ਵੀ ਗੱਲ ਆਖੀ ਸੀ ਕਿ ਹੋਰ ਗੀਤ ਆ ਮੇਰਾ ਵਿਹਲੀ ਜਨਤਾ ਜਾਂ ਹੋਰ ਆ, ਮੈਂ ਇੱਥੋਂ ਗਾ ਨਹੀਂ ਸਕਦਾ ਸਟੇਜ ਤੋਂ, ਤੁਸੀਂ ਬੱਚੇ ਹੋ, ਮਾਹੌਲ ਵੀ ਉਹ ਨਹੀਂ ਤੇ ਆਪਣਾ ਵਿਸ਼ਾ ਵੀ ਕੁਛ ਹੋਰ ਹੈ।
ਹੂੰ
ਤੇ ਫਿਰ ਉੱਥੇ ਇੱਕ ਪੁਲਿਸ ਅਫਸਰ ਨੇ ਭਾਸ਼ਣ ਦਿੱਤਾ ਵੀ ਇੱਦਾਂ ਇੱਦਾਂ ਚੰਗੇ ਗੀਤ ਗਾਉਣੇ ਚਾਹੀਦੇ ਨੇ, ਇਹ ਕਰਨੇ ਚਾਹੀਦੇ ਨੇ। ਤਾਂ ਕੁਲਵੀਰ ਝਿੰਦਰ ਨੇ ਕਿਹਾ ਕਿ ਮੇਰੀ ਇੱਕ ਕੈਸਟ ਆਈ ਸੀ ਵਿਹਲੀ ਜਨਤਾ, ਕਹਿੰਦਾ ਵਿਹਲੀ ਜਨਤਾ ਗਾਣਾ ਜਿਹੜਾ ਕਿਹਨੇ ਕਿਹਨੇ ਸੁਣਿਆ ਹੈ, ਹੱਥ ਖੜ੍ਹੇ ਕਰੋ। ਸਾਰੀ ਉੱਥੇ ਜਿੰਨਾ ਵੀ ਹਾਲ ਸੀ ਸਾਰੇ ਹਾਲ ਦੇ ਹੱਥ ਖੜ੍ਹੇ ਸੀ। ਉਸ ਤੋਂ ਬਾਅਦ ਕਹਿੰਦੇ ਜਿਹੜਾ ਮੈਂ ਆਹ ਪੰਜਾਬ ਗਾਣਾ ਗਾਇਆ ਇਹ ਕਿਸੇ ਨੇ ਸੁਣਿਆ ਸੀ ਪਹਿਲਾਂ ਜਾਂ ਕਿਸੇ ਨੇ ਡਾਊਨਲੋਡ ਕੀਤਾ ਹੋਵੇ, ਤਾਂ ਦੋ ਚਾਰ ਕੁ ਦੇ ਹੱਥ ਖੜ੍ਹੇ ਸੀ। ਉਹ ਕਹਿੰਦੇ ਇਹੀ ਗੱਲ ਆ, ਇਸੇ ਕਰਕੇ ਅਸੀਂ ਇਹ ਚੀਜ਼ਾਂ ਨਹੀਂ ਕਰਦੇ। ਤਾਂ ਕਿਤੇ ਨਾ ਕਿਤੇ ਸਰੋਤਿਆਂ ਦੀ ਗਲਤੀ ਜ਼ਰੂਰ ਆ। ਅਗਰ ਸਰੋਤੇ ਨੇ ਜਿਹੜੇ ਉਹ ਚੰਗੇ ਗੀਤ ਸੁਣਨ ਲੱਗ ਜਾਣ ਤਾਂ ਚੰਗੇ ਗੀਤ ਹੋਰ ਜ਼ਿਆਦਾ ਆਉਣਗੇ, ਤਾਂ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਵੀ ਵੱਡਾ ਸੁਧਾਰ ਆਵੇਗਾ। ਤਾਂ ਤੁਸੀਂ ਇਸ ਸਭ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹੂੰ।
ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਦੇਖਦੇ ਰਹਿਣਾ THE TV NRI।